ਹਜ਼ਾਰ ਰੁਪਏ ਲੈ ਲੈ ਜਾਂ ਤੇਈ ਦੀ ਕਹਿੰਦਾ ਤੇ ਇਹਦਾ ਬਾਈ
ਏ ਤੂੰ ਦੋਏ ਲਵਾਂਗੇ, ਤੈਨੂੰ ਪਤਾ ਨਹੀਂ ਸਤਾ ਨਹੀਂ ਯਾਰ।
ਬੱਕਰੀਆਂ ਨੇ ਮੇਰੀਆਂ ਹੈ ਨਹੀਂ ਬਈ।
ਸੌਦਾ ਨਹੀਂ ਖਰਾਬ ਕਰਦੇ, ਜੇ ਤੈਨੂੰ ਪੁੱਗਣ ਲਈ ਨਹੀਂ ਨਾ ਲਈ।
ਹਾਂ ਬੋਲਦੇ ਬੋਲਦੇ ਜਾ ਬਸ ਬਸ ਰਾਜੂ ਬਸ ਬਸ ਰਹਿਣ ਦੇ, ਨਹੀਂ ਰਾਜੂ ਫੇਰ ਨਾ
ਪੂਰੀਆਂ ਚਾਲੀ ਦੇ ਦਿੰਨੇ। ਹੁਣ ਕਸਰ ਛੱਡੀ ਕੋਈ ਲੈ ਪਰੇ। ਹੁਣ ਬੱਕਰੀਆਂ ਲੈਤੀਆਂ ਬਾਵੇਂ ਵੇਚਦਾ ਨਾ, ਹੁਣ ਕਾਹਨੂੰ ਗਾਹਕ ਨੂੰ ਤੜਕਿਆਉਣਾ ਹੋ। ਪਾ ਦਾਂ ਨੱਥ ਪਾ ਦਾਂ।
ਲੈ ਲੂਗਾ ਅਗਲਾ ਮੈਨੂੰ ਤਾਂ ਰਾਜੂ ਤੇਰਾ ਹੋਊ ਕੰਮ, ਮੈਂ ਤੈਨੂੰ ਦੱਸ ਨਹੀਂ ਨਹੀਂ ਚੱਲਣੀ ਨਹੀਂ।
ਮੈਂ ਬਸ ਬੱਕਰੀਆਂ ਵੇਚਤੀਆਂ, ਹੁਣ ਵੇਚਤੀਆਂ। ਚੁੱਪ ਓਏ ਖੜਦਾ ਓਏ, ਵੇ ਲੈ ਵੇਚਤੀ। ਕੋਈ ਸਾਨੂੰ ਕੁਛ ਨਾ ਦੇ, ਅਸੀਂ ਆਠ ਦੇ ਦਲਾਲੀ ਲੈਂਦੇ ਨਹੀਂ, ਦਲਾਲੀ ਨਹੀਂ ਲੈਂਦੇ ਤੇਥੋਂ।
ਨਹੀਂ ਲੈਣੀ ਚਾਲੀ ਤੇ ਤਿੰਨ ਦੀ ਰਾਜੂ ਲੈਣੀ ਨਹੀਂ, ਨਹੀਂ ਨਹੀਂ ਲੈਣੀ, ਨਹੀਂ ਨਹੀਂ ਲੈਣੀ ਮੈਂ ਯਾਰ।
ਲੈ ਜਾ ਫੜ। ਉਹ ਤਾਂ ਕਰਾਂਗੇ ਅਸੀਂ, ਛੋੜ ਛਾੜ ਕਰਾਵਾਂਗੇ।
ਹੋ ਹੋ ਯਾਰ।
ਉਹ ਤਾਂ ਗੰਜੇ ਨੂੰ ਪਤਾ ਨਹੀਂ ਸੂਈ ਹੋਈ ਹੈ।
ਇਹ ਵੀ ਇਹ ਤੇਈ ਕਹਿੰਦੀ ਆਪਾਂ ਨਾ ਬੱਚਾ ਵੀ ਨਹੀਂ ਕੋਈ ਫੰਡਰੇ ਆ ਬੱਚੇ ਰੱਖ ਲਏ ਪਤਾ ਹੀ
ਬੱਚੇ ਰੱਖੇ ਆ ਬਈ ਅਸੀਂ।
ਨਾ ਯਾਰ,
ਫਿਰ ਤਾਂ ਹੁਣ ਮੈਂ ਕੀ ਕਰੂੰਗਾ, ਮੁੱਲ ਤਾਂ ਪੂਰੇ ਲਾਈ ਖੜਾ।
ਕਿਵੇਂ ਆ ਓਏ? ਬਸ ਫਿਰ ਕੱਚੀ ਗੱਲ ਤਾਂ ਕਹੀ ਨਹੀਂ ਆਪਾਂ ਨੇ, ਅਠਾਰਾਂ ਨਹੀਂ ਕਿਹਾ, ਸਤਾਰਾਂ ਨਹੀਂ ਕਿਹਾ, ਇਹਨੇ
ਥੋੜਾ ਥੋੜਾ ਬਾਕੀ ਮੰਗ ਮੁਕਾ
ਉਹਨੇ ਵੀ ਇੱਕ ਗੱਲ ਹੈ, ਸੌ ਪੰਜਾਹ ਕਮਾਉਣਾ ਹੈ।
ਤੇਈ ਕਿਹਾ ਬਸ।
ਹੋ ਆਇਆ ਖਰੋੜ ਦੰਦਰਾਲੇ ਤੋਂ, ਪਟਿਆਲੇ ਦੇ ਪਹਿਲੇ ਪਾਸਿਓਂ,
ਬਸ ਤੇਰਾ ਮਨ ਕਰਦਾ ਦੇ ਦੇ ਭਾਈ,
ਬਹੁਤ ਬਾੜੋਂ ਆਇਆ ਯਾਰ।
ਬਹੁਤ ਬਾਹਰ ਚੋਂ ਆਇਆ ਇਹ ਮੁੰਡਾ।
ਤੇਰਾ ਮਨ ਕਰਦਾ ਦੇ ਦੇ ਭਾਈ, ਮਨ ਕਰਦਾ
ਚੱਲ ਕਰ ਲਾ ਮਾੜਾ ਮੋਟਾ।
ਇੱਕ ਅੱਧੀ ਇਹਦੇ ਇਹ ਬੱਕਰੀ ਹੈ ਨਹੀਂ, ਇਹ ਇੱਕ ਅੱਧੀ ਵੇਚ ਕੇ ਰੋਟੀ ਕਮਾ ਕੇ ਉਹਦੇ ਘਰ ਨੂੰ ਵਗ ਜੂਗਾ।
ਬਸ
ਇੱਕ ਬਈ ਬੱਕੀ ਹੈ ਨੀ ਯਾਰ।
ਨਾ ਵਿੱਕੀ, ਅਗਲੀ ਮੰਡੀ ਆ ਜਾਊਗਾ।
ਠੀਕ ਆ, ਹਾਂ ਠੀਕ ਆ, ਠੀਕ ਆ ਬਈ ਬੋਲ। ਇਹ ਤੇਈ ਦੀ ਕਹਿੰਦਾ ਯਾਰ, ਇਹ ਅਸੀਂ ਵੀਹ ਕਹਿਤਾ ਯਾਰ, ਗੱਲ ਜੱਗਰੇ ਆ
ਅੱਧੀ
ਨਾ,
ਕਰ ਕਰੀਏ ਮਾੜਾ ਮਾੜਾ
ਪੂਰੇ
ਦੋਨਾਂ ਦੀ ਗੱਲ ਹੋਈ ਸੀ, ਦੋਨਾਂ ਦੀ ਗੱਲ ਆ, ਪਹਿਲਾਂ ਦੋਨਾਂ ਦੀ ਗੱਲ।
ਕੋਮਾ ਕਰਦੇ ਕਰੇ
ਇਹ ਯਾਰ ਤਾਂ ਹੁਣ ਕੱਲੀ ਦਾ ਨਹੀਂ ਕਿਹਾ ਬਾਈ ਵੀ ਕੱਲੀ ਦਾ ਕਰ ਲੈ, ਮੁੱਕਰਨਾ ਨਾ।
ਉਹ ਕਰਦੇ ਰਿਹਾ।
ਬਾਈ ਛੋਟੇ ਭਾਈ ਕੀ ਮੰਗਿਆ ਤੈਂ?
ਤੇਈ ਦੀ ਕਹਿੰਦਾ ਯਾਰ ਇਹ
ਤੈਂ ਵੀਹ ਦਾ ਤਾਂ ਪੂਰਾ।
ਤੂੰ ਵੀਰੇ ਤੇਈ ਦੀ ਕਿਹਾ ਨੇ, ਆਪਾਂ ਕਿਹੜਾ ਮੁੱਕਰਦੇ ਆ ਕੋਈ। ਤੇਈ ਦੀ ਕਹਿੰਦਾ
ਨਾ ਨਾ, ਪਹਿਲਾਂ ਦੋਨੇ ਕਿਹਾ ਸੀ, ਦੋਨੇ ਮੈਂ ਦੋਨੇ ਲੈ ਜਾ।
ਹੁਣ ਯਾਰ ਦੋਨਾਂ ਦਾ ਕਹਿੰਦਾ, ਕੱਲੀ ਦਾ ਕਿਹਾ ਤੇਈ ਯਾਰ ਤੈਨੇ, ਕਹਿੰਦਾ ਕੱਲੀ ਤੇਈ ਦੀ ਲੈ ਦੇ।
ਕਿਆ ਤੇਈ ਦਾ ਇਹ ਕਹਤਾ ਹੂੰ ਕਹਾ ਹੂੰ।
ਹਾਂ ਕਿਹਾ ਆ, ਮੈਂ ਵੀਹ ਕਹਿਤਾ ਯਾਰ।
ਚਲੋ ਤਾਂ ਅਲੱਗ ਦੀ ਚੀਜ਼ ਦਾ ਤੇਈ ਮੰਗੇ, ਚੌਵੀ ਮੰਗੇ, ਪੱਚੀ ਮੰਗੇ, ਯਾਰ ਇਹਦੇ 'ਚ ਕੀ ਗੁੱਸਾ ਹੈ? ਕਿਉਂ ਮਿੱਠੂ? ਹੁਣ ਤੂੰ ਮੈਨੂੰ ਦੱਸ ਕੀ ਦੇਣਾ ਹੈ? ਉਧਰ ਨੂੰ ਹੋ ਕੇ ਓਏ ਖੜਦਾ ਓਏ,
ਬੋਲ ਬੋਲ, ਦੇਖ ਲੈ।
ਹਟ ਜਾ ਬੱਕੇ ਨੂੰ ਯਾਰ।
ਉਹੀ ਗਾਜਰਾਂ ਚ ਕਦਾ ਸ਼ਰਤਾਂ ਅਰੇ ਕੱਲਾ ਸ਼ਿੰਗਾਰ ਹੋਰੀ ਵੀ ਖੜੇ ਨੇ।
ਚੱਲ ਫਿਰ ਕੋਈ ਗੱਲ ਨਹੀਂ। ਉਹ ਮੁੰਡਾ ਕਹਿੰਦਾ ਮੇਰੀਆਂ ਤਾਂ
ਚੱਲ ਕੋਈ ਨਾ
ਦੋਵਾਂ ਦਾ ਨਿਬੇੜ ਲੈ, ਦੋਵਾਂ ਦਾ ਨਿਬੇੜ ਲੈ, ਗਰੀਬ ਆਦਮੀ ਨੇ।
ਹੈ ਨਹੀਂ, ਇਹਦੀਆਂ ਨੇ ਨਾਲੇ।
ਦੋ ਇਹਨੂੰ ਛੱਤੀ ਹਜ਼ਾਰ ਦੀਆਂ ਕਹਤਾ ਦੇਖੀ ਠੀਕ ਛੇ
ਛੱਤੀ ਕਿੰਨਾ ਹੁੰਦਾ ਹੈ?
ਪਹਿਲਾਂ ਚਾਲੀ ਦੀਆਂ ਕ- ਇੱਕ ਘੱਟ ਦੋ ਘੱਟ ਚਾਲੀ ਆਖੇ ਦਾ ਸੀ, ਹੁਣ ਸੱਤੀ, ਹੁਣ ਤੂੰ ਸੱਤੀ ਆਖੇ ਨੇ ਇਹਨੂੰ।
ਚਾਲੀ ਦੀਆਂ ਕਦ ਕਿਹਾ ਯਾਰ? ਦੋ ਸੈਂਤੀ ਕਿਹਾ ਤੈਨੂੰ, ਫਿਰ ਸੈਂਤੀ ਕਿਹਾ, ਠੀਕ ਆ ਸੈਂਤੀ ਕਹਿੰਦਾ ਤੂੰ, ਫਿਰ ਤੂੰ ਦੱਸ ਕਿ ਦੇਣੀ ਕਿੰਨੇ ਆ? ਤਿੰਨ ਘੱਟ ਦੇ ਦੱਸ।
ਪਰੇ ਉੱਥੇ ਹੀ ਚੱਲ।
ਬਸ ਬਈ ਬਸ, ਬਣਦਾ ਨਹੀਂ ਕੰਮ ਉਹਦੇ।
ਹਾਂ
ਓਏ ਬਣੂ ਕੰਮ ਨਹੀਂ, ਮੈਂ ਖੜਾ
ਕੰਮ ਬੰਦਾ ਯਾਰ।
ਉਹਦੇ ਮੇਰੀ
ਇੱਧਰ ਆ, ਉਸੇ ਥਾਂ ਚੱਲ।
ਖੜ ਜਾ ਖੜ ਜਾ ਕੰਮ ਬਣ ਬਣ ਕੰਮ ਇੱਥੇ ਖੜ ਜਾ।
ਓਏ ਇੱਥੇ ਆ, ਆ ਧਰਤੀ ਕਰਮਾਂ ਵਾਲੀ ਤੇ ਲਖੀਰ ਕੱਢ ਵੀ, ਦੂਰ ਰਹੋ ਲਖੀਰ ਤੋਂ।
ਉਹਦੇ ਨਾਲ ਕਰਿਆ।
ਅਜੇ ਤਾਂ ਹਲਾ ਇਹਨੂੰ ਬੋਲ ਖੜਾ।
ਓਏ ਲਖੀਰ ਕੱਢ ਵੀ, ਤੂੰ ਕਹਾਂ ਬੰਦਿਆਂ ਨੇ ਨਹੀਂ ਹੋਣਾ ਜਾਦੂ ਵਾਲੇ ਜੋ।
ਇਹਦੇ ਮਗਰ ਮਗਰ ਹੈ ਓਏ।
ਉਹ ਦੂਈ ਬੱਕਰੀ ਖੋਲ ਕੇ ਲਿਆੜੀ ਕਿੱਥੇ ਹੈ? ਬੱਕਰੀ ਆ ਖੋਲ ਕੇ ਦੂਈ ਪਰੇ ਹੋ।
ਅਜੇ ਮਗਰ ਖੜੀ।
ਬੱਕਰੀਆਂ ਇਹਦੀਆਂ ਨੇ, ਪੰਤਾਲੀ ਕਹਿੰਦਾ, ਦੇਖ ਲੈ ਜੀ। ਬਣ ਫਿਰ ਤਾਂ ਤੈਨੂੰ ਹਜ਼ਾਰ, ਅਸੀਂ ਹਜ਼ਾਰ ਦੇ ਦਾਂਗੇ ਤੇ
ਓ ਰਿਆ ਅੜੀ ਇਹਨਾਂ ਨੂੰ ਯਾਰ
ਮੈਂ ਨੂੰ ਗੱਲ ਕਹਿ ਨੂੰ ਕਹਿ ਰਿਹਾ ਤੁਸੀਂ ਓਏ।
ਉਹ ਬਸ ਲਕੀਰ ਨੂੰ
ਹਵਾ ਲੱਗਣ ਦੇ ਯਾਰ ਪਸ਼ੂਆਂ ਨੂੰ। ਦੰਦ ਬਾਈ ਓਕੇ ਦੀ ਰਿਪੋਰਟ ਹੈ, ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਖੋਟ ਹੈ, ਸਹੀ ਹੈ। ਰੱਬ ਦੀ ਇਹਨੂੰ ਓਟ ਹੈ ਵਿਚਾਰੇ ਨੂੰ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ। ਲੈ ਬਾਈ ਛੋਟੇ ਭਾਈ, ਕਿਹੜਾ ਕਰੂਗਾ ਸੌਦਾ ਤੁਹਾਡੇ ਚੋਂ? ਦੋਵਾਂ ਦਾ ਕਰਦਾ ਮੁੰਡਿਆ।
ਹਾਂ
ਕੀ ਮੰਗਿਆ ਹੁਣ? ਹੁਣ ਦੁਬਾਰੇ ਤੋਂ ਚੱਲ
ਅਸੀਂ ਤਾਂ ਤੀਹ ਦੀ ਮੰਗੇ ਸੀ, ਸੱਠ ਮੰਗਿਆ ਸੀ।
ਤੂੰ ਸਾਰਾ ਕੁਝ ਛੱਡ ਕੇ ਪੰਜਾਹ ਦੀਆਂ ਵੀ ਕਹਿੰਤੀ ਯਾਰ, ਇਹ ਪੰਤਾਲੀ ਵੀ ਆ ਗਈ, ਹੁਣ ਤਾਂ ਲਾਵੇ ਲੱਗ ਸਾਰਾ ਕੁਝ ਛੱਡ ਕੇ।
ਚੱਲ ਤੂੰ ਸਾਰਾ ਕੁਝ ਛੱਡ ਕੇ ਦੱਸ ਕਿੰਨੇ ਦੀਆਂ?
ਹਾਂ
ਦੱਸੋ।
ਦੇਣੇ ਨਹੀਂ ਦਾਂਗੇ ਦੋਨੇ।
ਦੋਏ ਭਾਈ ਸਲਾਹ ਕਰ ਲਓ।
ਪਚਵੰਜਾ ਦੀ ਦਾਂਗੇ।
ਹੈ।
ਪੰਜਾਹ ਤੋਂ ਹੁਣ ਬਚਵਾ ਤੇ ਭੱਜ ਗਿਆ।
ਪਚਵੰਜਾ ਦੀ।
ਹੁਣ ਪੰਜਵਾਂ ਤੋਂ ਬਾਗਿਆ ਪਚਵੰਜਾ ਤੇ, ਪਹਿਲਾਂ ਕਹਿੰਦਾ ਸੱਠ ਦੀਆਂ ਦੇ ਦਾਂਗੇ ਛੋਟੇ ਭਾਈ।
ਦੇਖ ਲੈ ਹੁਣ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਪਿੰਡ ਤਾਂ ਘੁੰਮਣੀ ਆ।
ਮੌਜੋ ਤੋਂ
ਅਸਲ ਵਿੱਚ
ਘੁੰਮਣ ਮੋੜ, ਘੁੰਮਣ ਕਲਾਂ।
ਹਾਂ ਹਾਂ,
ਆਹੋ, ਮੈਨੂੰ ਪਤਾ ਹੈ।
ਕਿੰਨਾ ਮੁੰਡਾ ਯਾਰ ਘੁੰਮਣ ਤੋਂ ਯਾਰ ਯਾਰ
ਘੁੰਮਣ ਦੱਸਦਾ ਕੋਈ ਨਹੀਂ, ਸੌਦਾ ਕਰ।
ਹੂੰ ਦੇਖਿਆ ਉਹ ਆਪਾਂ ਨੇ, ਆਪਾਂ ਗਏ ਤੇ ਉਹ ਜਲਾਹਾਂ ਦੇ ਵੀਰੂ ਕੇ ਰਿਸ਼ਤੇਦਾਰਾਂ ਦੇ,
ਆ ਦੇਖਿਆ ਇਹ। ਨਾ ਮੈਂ ਜਾਣ ਗਿਆ ਤੁਸੀਂ। ਹੂੰ ਹੂੰ
ਹੂੰ ਹੂੰ।
ਉਹ ਸਾਤੋਂ ਕੀ ਗ- ਗਲੀਆਂ ਛਾਨੀਆਂ ਨੇ ਮੰਗਤਿਆ ਤੋਂ ਸਾਰਾ ਪੰਜਾਬ ਅਸੀਂ ਗਾਹੀਂ ਫਿਰਦੇ ਆ।
ਖਬਰਾਂ 'ਚ ਰਹੇ। ਚੱਲ ਫਿਰ ਇੱਧਰ ਚਲਾ ਕੰਮ
ਮੇੜ ਰਾਜੂ।
ਗਾਹ ਕੋ।
ਕਾਲੇ, ਕੀ ਕਰਾਂ, ਤੇਰੀ ਵੀ ਸਲਾਹ ਲੈਣਾ।
ਜਾਂ ਦੋ ਘੱਟ ਚਾਲੀ ਦੀਆਂ ਲੈ ਜਾਣੇ ਯਾਰ ਦੋਨੇ ਬਸ। ਰਾਜੂ ਕੱਲ ਨੂੰ ਚੱਕਰ ਚ ਬਣਾ।
ਦੋ ਘੜ ਚਾਲੀ ਕਹਿੰਦਾ ਭਾਈ, ਫੜ ਸਾਈ।
ਆ ਬੜੀ ਦਾ ਕਹਿੰਦਾ ਬਾਈ ਹਜ਼ਾਰ ਰੁਪਏ ਲੈ ਲੈ ਜਾਂ ਤੇਈ ਦੀ ਕਹਿੰਦਾ ਤੇ ਇਹਦਾ ਬਾਈ ਦੀ।
ਨਾ ਨਾ,
ਏ ਤੂੰ ਦੋਏ ਲਵਾਂਗੇ, ਤੈਨੂੰ ਪਤਾ ਨਹੀਂ ਸਤਾ ਨਹੀਂ ਯਾਰ।
ਬੱਕਰੀਆਂ ਨੇ ਮੇਰੀਆਂ ਹੈ ਨਹੀਂ ਬਈ, ਆ ਬਾਈ ਦੀਆਂ ਇਹ।
ਫਿਰ ਨਾਲੇ ਤੂੰ ਸੌਦਾ ਜੇ
ਆ ਵਿਚਾਰੇ ਦੀ।
ਨਾ
ਓਏ ਖੜਜਾ, ਓਏ ਚੁੱਪ ਲੈ, ਚੁੱਪ, ਹੁਣ ਪਰੇ ਹੋ ਜਾ।
ਚਾਹੇ ਤੂੰ ਕਹਿੰਦਾ ਸੌਦਾ ਖਰਾਬ ਕਰਨਾ।
ਨਾ ਸੌਦਾ ਨਹੀਂ ਖਰਾਬ ਕਰਦੇ, ਜੇ ਤੈਨੂੰ ਪੁੱਗਣ ਲਈ ਨਹੀਂ ਨਾ ਲਈ।
ਹਾਂ, ਬੋਲਦੇ ਬੋਲਦੇ।
ਪੂਰੀਆਂ ਚਾਲੀ ਦੇ ਦਿੰਨੇ।
ਜਾ ਬਸ ਬਸ ਰਾਜੂ, ਬਸ ਬਸ ਰਹਿਣ ਦੇ।
ਹੁਣ ਕਸਰ ਛੱਡੀ ਆ ਕੋਈ?
ਨਹੀਂ ਰਾਜੂ, ਫੇਰ ਨਾ ਬੱਚਾ ਵੀ ਨਹੀਂ ਫੰਡਰਾ ਰਹੇ ਬਸ। ਇੱਧਰ ਰਾਜੂ ਹੈਗੀ ਆਪਣੀ
ਗੱਲ ਸੁਣ ਲੈ ਕਾਲੇ, ਪਹਿਲ ਤਾਂ ਹੈਗੀ ਤੇਰੀ, ਉਦੋਂ ਬਾਅਦ ਉਹਦੇ ਗਾਹਕ ਕੋਈ ਨਵਾਂ ਹੋਰ ਵੀ ਉੱਠੂਗਾ, ਫਿਰ ਤੂੰ ਗੁੱਸਾ ਨਾ ਕਰੀ।
ਬਸ ਤੈਨੂੰ ਕਹਿਤਾ ਬਾਪਾ ਚਾਲੀ ਦੀ ਚੱਲਦੇ ਜੋ। ਕੋਈ ਗੱਲ ਨਹੀਂ, ਤੇ ਲੈ ਲੈਣਾ ਜੀ। ਨਹੀਂ ਨਹੀਂ, ਗੁੱਸਾ ਨਹੀਂ ਆਪਾਂ ਕਰਦੇ ਹੈਗੇ।
ਸਾਈ ਤੇਰੀ ਸਾਡੇ ਹੱਥ 'ਚ ਹੈ।
ਨਾ ਨਾ, ਕੋਈ ਗੱਲ ਨਹੀਂ। ਨਹੀਂ ਨਹੀਂ ਮਾਮਾ, ਨਹੀਂ ਨਹੀਂ, ਆਪਣੇ ਚਾਲੀ ਰਾਜੂ ਕਹਿਤਾ ਚੱਲਦੀ ਨਹੀਂ, ਤੂੰ ਉੱਪਰ ਆਪਾਂ ਜਿਹੜਾ ਲੈਂਦਾ ਲੈ ਲੈਣ ਦੇ, ਕੋਈ ਗੱਲ ਨਹੀਂ।
ਉਹ ਉਹ ਫੜਤਾ ਹੀ।
ਨਹੀਂ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈਗਾ ਕਿ ਨਹੀਂ ਵੀ ਚੱਲਦੇ ਨੇ ਉੱਤੇ ਰਾਜੂ, ਮੈਨੂੰ ਪਤਾ ਨਾ ਆਪਾਂ ਕੱਚੇ ਕੱਚਾ ਮੁੱਲ ਲਾਇਆ ਹੈਗਾ।
ਤੈਨੂੰ ਤਾਂ ਖਾਲੀ ਦੇ। ਮਗਰ ਹੈ ਨਹੀਂ ਰਾਜੂ, ਮਗਰ ਹੈ ਨਹੀਂ ਨਾ ਮੂਰੇ ਗੱਬ ਸਿਰ ਹੈ।
ਖਾਲੀ ਬੱਕਰਿਆਂ ਕੋਈ ਬੱਚਾ ਨਹੀਂ, ਕੋਈ ਉਹ ਵੀ ਨਹੀਂ, ਗੱਬ ਵੀ ਨਹੀਂ ਹੈਗੀਆਂ ਉਰੇ। ਫੇਰ ਕੱਚੇ ਰੁਪਏ ਥੋੜੀ ਲਾਏ ਨੇ ਰਾਜੂ।
ਓਏ ਗੱਲ ਸੁਣੋ ਮੁੱਛਾਂ ਵਾਲੇ ਮੁੰਡਿਆ, ਕਰ ਲੈ ਪਰਾਂ ਹੇਠ ਉੱਥਾ, ਕਿਉਂ ਇਹਨੂੰ ਖਾਲੀ ਮੋੜਦਾ? ਇੱਕ ਗੱਲ ਹੋਰ ਵੀ ਹੈ,
ਐ
ਹਾਂ,
ਇੱਕ ਗੱਲ ਹੋਰ ਹੈ, ਇਹਦੇ ਵਿਚਾਰੇ ਦੇ ਕਸਾ ਕਸਾ ਕੇ ਕੰਧ 'ਚ
ਚੱਲ ਉਹ ਤਾਂ ਤੂੰ ਛੱਡ ਰਾਜੂ, ਤੇ ਜੇ ਦੰਦਾ ਠੀਕ ਆ ਕਿ ਨਹੀਂ ਵੀ ਨਹੀਂ ਦੰਦਾ ਤਾਂ ਵੀ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ।
ਝੋਟਿਆਂ ਨਾਲ ਟੱਕਰਾਂ ਲਾ ਲਾ ਕੇ ਬੰਦੇ ਨੇ ਵਾਲ ਵੀ ਪਟਾ ਲਏ,
ਹਾਂ ਹਾਂ ਹਾਂ,
ਗੰਜ ਸਿਰਾਂ ਵਿੱਚ ਪਾ ਲਏ।
ਪਤਾ ਕਿ ਬੱਚਾ ਬੱਚਾ ਹੋਵੇ ਕੋਈ ਤਾਂ ਵੀ ਆ ਨਾਲ
ਸਦੀਕ ਦੇ ਤਾਂ ਬਹੁਤ ਹੈ ਵਾਲ ਹਜੇ, ਸਦੀਕ ਦੇ ਤਾਂ ਬਹੁਤ ਹੈ।
ਹੈ ਸਦੀਕ ਤਾਂ ਸਦੀਕ ਹੈ, ਸਾਰੀ ਉਮਰ ਗਾਇਆ, ਢੋਲ ਵਜਾਇਆ, ਕਲੀ ਦਿੰਨਾ ਬਾਈ ਹਜ਼ਾਰ ਦੀ।
ਕੱਲੀ ਦਾ ਕਰ ਲੈ ਯਾਰ ਰਾਜੂ, ਤੂੰ ਤੂੰ ਕੱਲੀ ਕਹਿ ਦੇ ਤੇਈ ਦੀ ਕਹਿ ਬੋਲ ਬਈ।
ਕੱਲੀ ਨਹੀਂ ਬਈ, ਕੱਲੀ ਵੇਚਦਾ ਨਹੀਂ ਆ, ਬਾਈ ਦੀਆਂ ਕੱਲੀ।
ਹੁਣ ਤੂੰ
ਕਿਉਂ ਓਏ?
ਕਹਿੰਦਾ ਦੋਨੇ।
ਵੇਚਦਾ ਨਹੀਂ, ਪਹਿਲਾਂ ਕਹਿੰਦਾ ਲੈ ਲਓ।
ਲੈ
ਹੁਣ
ਪਹਿਲਾਂ ਤੇ
ਪਰੇ ਹੁਣ ਬੱਕਰੀਆਂ ਲੈਤੀਆਂ, ਬਾਵੇਂ ਵੇਚਦਾ ਨਾ ਹੁਣ ਕਾਹਨੂੰ ਗਾਹਕ ਨੂੰ ਤੜਕਿਓ ਨੇ।
ਤੇਈ।
ਹੋ ਪਾ ਦਾਂ ਨੱਥ ਪਾ ਦਾਂ,
ਪਾ ਦੇ
ਦੇਖ ਬੋਲਦਾ ਬੋਲ।
ਤਗੜੀ ਨਾ ਦਵਾਈ ਰਾਜੂ ਨੂੰ ਤਗੜੀ।
ਪਾ ਦੇ ਪਾ ਦੇ ਪਾ ਦੇ।
ਪੁੱਛ ਕੇ ਰਾਜੂ, ਉਹ ਕੰਮ ਨਾ ਕਰੀ ਕਿ ਨਹੀਂ ਵੀ ਫਿਰ ਮੈਂ ਫਸਾਈ ਵਿੱਚਾ ਵਿੱਚ ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਚੁੱਪ ਕਰ ਜਾ ਓਏ।
ਇਹਨੂੰ ਵੀ ਨਾ ਮਾਰ, ਉਹਨੂੰ ਵੀ ਨਾ ਮਾਰ।
ਬਸ ਕਹਿਦਾ ਨਾ ਚਾਲੀ ਹਜ਼ਾਰ, ਮਨ ਕਰਦਾ ਯਾਰ ਹਾਂ ਕਰੇ, ਮਨ ਕਰਦਾ ਰਹਿਣ
ਆਪ ਹੀ
ਹੋਰ ਵੀ ਕਰ ਦੇ ਮਾੜਾ ਜਿਹਾ, ਕਰ ਦੇ, ਕੋਈ
ਦੇ ਬਸ।
ਕਰ ਲਾ।
ਨਹੀਂ ਕਰਦੇ ਮਾੜਾ ਮਾੜਾ।
ਇੱਕ ਉੱਤੇ ਚਾਲੀ ਦਿੰਦੇ ਨੇ, ਲੈ ਫੜ ਸਾਈ।
ਤੂੰ ਸੰਤਾਲੀ ਦੇ ਕਰ ਲੈ ਯਾਰ।
ਬਸ ਤੂੰ ਕੋਲ ਰਹਿਣ ਰਾਜੂ, ਚਾਲੀ ਦੇ ਛੱਤ ਰਾਜੂ,
ਸੰਤਾਲੀ ਕਿੰਨਾ ਹੁੰਦਾ ਹੈ?
ਨਾ ਨਾ
ਹੈਂ?
ਰਾਜੂ ਉੱਪਰ ਨਾ ਰੁਪਈਏ
ਨਾ
ਓਏ ਖੜ ਜਾ ਵੀ ਬੋਲੀ ਮੇਰਾ ਮੇਰੇ ਦਾ
ਨਹੀਂ ਲੈਣੀਆਂ, ਨਹੀਂ ਨਹੀਂ ਲੈਣੀਆਂ ਨਹੀਂ ਰਾਜੂ।
ਉਹ ਖਾਤਮਾ ਨਾ ਨਾ ਨਹੀਂ ਨਾ ਨਹੀਂ
ਮੈਨੂੰ ਗੁੱਸਾ ਆਉਂਦਾ, ਪਰਾਂ ਹੋ ਜਾ ਯਾਰ, ਛੱਡ ਕੇ ਰੱਸਾ। ਕੋਈ ਦੋ ਜਣੇ ਤੇ ਇੱਥੇ ਟੱਟੂ ਜਿਹੇ ਆ ਕੇ ਖੜ ਗਏ ਯਾਰ।
ਉਹ ਨਹੀਂ ਨਹੀਂ, ਬਸ ਤੈਨੂੰ ਕਹਿੰਦਾ ਯਾਰ
ਨਾ ਨਹੀਂ ਨਾ ਲਿਓ ਯਾਰ, ਤੁਸੀਂ ਨਾ ਲਿਓ।
ਸੰਤਾਲੀ ਦਾ ਠੀਕ ਆ ਰਾਜੂ ਦੋਨਾਂ ਦਾ, ਚਾਲੀ ਦੇ ਸੱਤ।
ਸੰਤਾਲੀ ਕਿੰਨੇ ਹੁੰਦੇ ਨੇ? ਕੋਈ ਨਹੀਂ ਵਿਕਦੀਆਂ, ਹੋਰ ਹੋ ਜੂ।
ਚਾਲੀਆਂ ਲੈ ਲੂਗਾ ਅਗਲਾ ਮੈਨੂੰ ਤਾਂ।
ਮੈਂ ਬਸ ਬੱਕਰੀਆਂ ਵੇਚਤੀਆਂ ਹੁਣ, ਵੇਚਤੀਆਂ।
ਰਾਜੂ ਤੇਰਾ ਹੋਊ ਕੰਮ, ਮੈਂ ਤੈਨੂੰ ਦੱਸ ਨਹੀਂ ਚੱਲਣੀਆਂ ਨਹੀਂ
ਚੁੱਪ ਆ ਓਏ, ਖੜਦਾ ਓਏ, ਵੇ ਲੈ ਵੇਚ। ਓਏ ਐ ਕਿਉਂ, ਓਏ ਐ ਜੇ ਕਿਉਂ ਕਰ,
ਉਹਨੂੰ ਤਾਂ ਪੁੱਛ, ਉਹਨੂੰ ਤਾਂ ਪੁੱਛ।
ਯਾਰ
ਐ ਜੇ ਕਿਉਂ ਕਰਦਾ?
ਉਹਦਾ ਕਰੀ ਜਾਣਗੇ ਯਾਰ।
ਉਹ ਤਾਂ ਕਰੀ ਜਾਊਗਾ ਯਾਰ, ਲੈਣ ਵਾਲਾ ਤਾਂ ਕੋਈ ਮੈਨੂੰ ਮੁਫਤ ਮਿਲ ਜਾਣ ਯਾਰ।
ਬਾਪੜੇ ਆਤੀਆਂ ਬਾਈ, ਹੁਣ ਤੈਨੂੰ ਸਹੁੰ ਲੱਗੇ ਜੇ ਬੋਲੇ ਨਹੀਂ, ਕੱਚਾ ਮੁੱਲ ਲਾ ਦੇਣਾ ਇੱਕ ਵਾਰੀ ਜੇ ਪੱਕਾ ਲਾ ਦੇਣਾ।
ਚੱਲ ਤੂੰ ਲਾ ਤਾਂ ਸਹੀ ਕੋਈ।
ਬਸ ਲਾਤਾ ਲਾਤਾ। ਉੱਥੇ ਨਹੀਂ ਜਾਂਦੀਆਂ ਜਿੱਥੇ ਤੂੰ ਮੇਰੇ ਕੰਨ 'ਚ ਫੂਕ ਮਾਰਦਾ ਸੀ।
ਖਿੱਚ ਤੇ ਖਿੱਚ ਤੇ।
ਉੱਥੇ ਵੀ ਨਹੀਂ ਜਾਂਦੀਆਂ, ਉੱਥੇ ਵੀ ਨਹੀਂ ਜਾਂਦੀਆਂ, ਐ ਤੇ ਵੀ ਨਹੀਂ ਜਾਂਦੀਆਂ, ਤੇ ਆ ਸਾਰੇ ਪੰਜਾਂ ਤੇ ਵੀ ਨਹੀਂ ਜਾਂਦੀਆਂ।
ਹਾਂ, ਡੋਲੀ ਪਾ ਲੈ। ਮਾਰ ਚੱਲ ਖਿੱਚ ਰਾਜੂ।
ਉਰਾਂ ਕਰ।
ਔਰ ਨਾ ਮੋੜੀ।
ਤਿੰਨ ਤੇ ਚਾਲੀ ਦੀਆਂ ਹੋ ਗਈਆਂ, ਬਸ ਫੜ ਲੈ ਜਾ, ਲੈ ਜਾ।
ਮੈਂ ਨਹੀਂ ਲੈਣੀਆਂ ਵੀਰੇ, ਲੈਣੀਆਂ ਨਹੀਂ ਹੈਗੀਆਂ, ਲੈਣੀਆਂ ਨਹੀਂ ਵੀਰੇ, ਨਹੀਂ ਲੈਣੀਆਂ, ਨਹੀਂ ਨਹੀਂ ਲੈਣੀਆਂ, ਉਹ ਨਹੀਂ ਲੈਣੀਆਂ।
ਸਾਨੂੰ ਨਾ ਕੁਛ ਦੇਈਂ, ਸਾਨੂੰ ਕੁਛ ਨਾ ਦੇਈਂ, ਅਸੀਂ ਆਠ ਲਵੇ ਦਲਾਲੀ ਲੈਂਦੇ ਹੀ ਨਹੀਂ, ਦਲਾਲੀ ਨਹੀਂ ਲੈਂਦੇ ਤੇਥੋਂ।
ਚਾਲੀ ਤੇ ਤਿੰਨ ਦੀਆਂ ਰਾਜੂ, ਲੈਣੀਆਂ ਨਹੀਂ, ਨਹੀਂ ਵੀਰੇ, ਨਹੀਂ ਲੈਣੀਆਂ, ਨਹੀਂ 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 ਲੈਣੀਆਂ ਮੈਂ ਯਾਰ, ਉਹ ਨਹੀਂ ਲੈਣੀਆਂ, ਨਹੀਂ ਲੈਣੀਆਂ, ਨਹੀਂ ਲੈਣੀਆਂ, ਨਹੀਂ ਲੈਣੀਆਂ ਯਾਰ, ਫਾਇਦਾ ਕੀ ਹੈ ਯਾਰ?
ਲੈ ਜਾ ਫੜ। ਹੈਂ ਹੈਂ
ਨਿਆਣਾ ਨਿਆਣਾ ਹੈ ਉਹ
ਲੈਣੀਆਂ ਨਹੀਂ, ਇੰਨਾ ਥੋੜੀ ਸੱਟ ਵੱਜਦੀ ਹੁੰਦੀ ਆ।
ਨਿਆਣਾ ਹੈ ਵਿਚਾਰਾ।
ਲੈ ਵੀਰੇ, ਲੈ ਲੈ, ਨਹੀਂ ਚੱਲਣੀ।
ਯਾਰ ਇੱਕ ਤੇ ਚਾਲੀ ਦਾ ਅਸੀਂ ਲਾਏ ਦਿੱਤਾ ਸੀ, ਫੋਟੋ ਕੁਛ ਨਹੀਂ ਲੈਂਦੇ ਅਸੀਂ ਦਲਾਲੀ ਦਲੂਲੀ।
ਨਹੀਂ ਵੀਰੇ, ਆਪਣੇ ਆਪਣੇ ਨਹੀਂ ਚੱਲਦੀ ਯਾਰ।
ਸੁੱਕੀਆਂ ਲੈ ਜਾ ਹੱਕ ਕੇ।
ਨਾ, ਨਹੀਂ ਚੱਲਣੀ ਹੈਗੀ।
ਦਲਾਲੀ ਦੇ ਦੇਣਗੇ ਸੌ ਪੰਜਾਹ ਦਾ ਮਾਨ ਤਾਨ ਤਾਂ ਕਰਨਾ
ਉਹ ਨਹੀਂ ਰਾਜੂ,
ਚੱਲ ਨਾ ਕਰਨ
ਹੀ।
ਇਹ ਯਾਰ
ਯਾਰ,
ਮਾਨ ਤਾਨ ਤਾਂ ਹੁੰਦਾ ਹੈ, ਸੌ ਦਾ ਮਾਨ ਤਾਨ।
ਉਹ ਸੌ ਪੰਜਾਹ ਵਾਲੀ ਗੱਲ ਯਾਰ, ਸੱਟ ਐਡੀ ਥੋੜੀ ਹੁੰਦੀ ਆ ਯਾਰ।
ਉਹ ਕਿੰਨਾ ਕਿਆ ਕਰ ਪੰਜ ਸੌ ਰੁਪਏ ਬੱਕਰੇ ਲੈ ਆ ਓਏ।
ਕਿਹੜਾ ਹੋਊ ਕੰਮ, ਕਿਹੜਾ ਹੋਊ ਯਾਰ।
ਉਹ ਤਾਂ ਕਰਾਂਗੇ ਅਸੀਂ, ਛੋੜ ਛਾੜ ਕਰਾਵਾਂਗੇ।
ਹੋ ਹੋ ਜੀ।
ਉਹ ਤਾਂ ਗੰਜੇ ਨੂੰ ਪਤਾ ਨਹੀਂ ਮੈਨੂੰ ਹਰਖ ਚੜੀ ਜਾਂਦਾ ਯਾਰ।
ਪੱਚੀ ਸੱਟ
ਹਾਂ ਯਾਰ,
ਓਏ ਹਜ਼ਾਰ ਦਾ
ਓਏ ਇਹਦਾ ਘੇਰ ਕੇ ਲਿਆਗਾ ਕੰਜ ਦਾ ਟੱਟੂ ਜਿਹਾ।
ਹਟ ਜਾ, ਆ ਜੂਗਾ ਹੀ, ਹਟ ਜਾ।
ਐ ਥੋੜੀ ਦੋ ਹਜ਼ਾਰ ਦੀ ਸੱਟ ਦਿੱਤੀ ਸੀ।
ਇਹਦੀ ਛੋਟੀ ਹੀ ਡਰਦੇ ਆ ਯਾਰ।
ਐਂ ਪਊਗੀ ਸੱਟ, ਤੂੰ ਨਹੀਂ ਮਾਰਦਾ, ਤੇਰੀਆਂ ਨਹੀਂ ਅਸੀਂ ਵੇਚਦੇ ਸੱਟਾਂ ਮਾਰ ਮਾਰ।
ਹੁੰਦਾ ਨਹੀਂ ਯਾਰ, ਰਹਿਣ ਦੇ।
ਕਿਉਂ ਵੀ ਲੈ ਬਾਈ ਫੜ ਓਏ, ਨਾ ਵੇਚ, ਹੋਰ ਵੇਚਦਾ ਨਾ ਕਿਸੇ ਨੂੰ।
ਕੋਈ ਨਹੀਂ।
ਬਸ ਫੜ ਫੜ, ਕੋਈ ਗੱਲ ਨੀ। ਲਓ ਜੀ ਤੁਹਾਡਾ ਸੌ ਰੁਪਏ।
ਉਹ ਲਊਗਾ ਲਊਗਾ ਬੱਕਰੀਆਂ।
ਉਹ ਨਾਲ ਵੇਲੀ ਦੀ ਮਰਜ਼ੀ ਆ, ਧੱਕਾ ਹੋ ਰਿਹਾ।
ਓਏ
ਜਾਂ ਸਾਡੇ ਹੱਥ ਚ ਗਾਹਕ ਹੁੰਦਾ, ਅਸੀਂ ਨਹੀਂ ਤਿੰਨ ਤਿੰਨ ਹਜ਼ਾਰ ਦੀਆਂ ਸੱਟਾਂ ਮਾਰਦੇ ਤੁਹਾਡੇ ਪਿੱਛੇ।
ਓ ਯਾਰ, ਐ ਨਹੀਂ ਹੁੰਦਾ।
ਹੋਰ ਖਾਲੀ ਤੇਰੀਆਂ ਕੀ ਭਰੀਆਂ ਹੋਈਆਂ ਹੁੰਦੀਆਂ ਨੇ ਯਾਰ।
ਸਾਰੀਆਂ ਬਣ ਬੱਕਰਾ ਵੇਚ
ਨਹੀਂ ਤੇਰੀਆਂ ਕਿਹੜਾ ਭਰੀਆਂ, ਅਸੀਂ ਨਹੀਂ ਵੇਚਦੇ ਤੁਹਾਡੀਆਂ।
ਨਹੀਂ
ਚੱਕ ਲੈ ਜਾ,
ਲੈ ਜਾ।
ਸਿੰਘ ਨਾ ਹੋ ਨਾ ਕੀ ਹੁੰਦਾ, ਤੂੰ ਰੱਖ
ਹਾਂ ਲੈ ਜਾ,
ਤੇਰੇ ਹੀ ਵੇਚ ਹੈਗੇ।
ਉਹ
ਆ ਜਾ।
ਰਾਜੂ ਹੋ
ਵੇਚਦੇ ਨੇ, ਗੱਲ ਪਤਾ ਕੀ ਹੁੰਦੀ ਆ?
ਹੋ ਗਈਆਂ, ਐ ਕਿਵੇਂ ਭੱਜੂਗਾ ਇਹ?
ਨਹੀਂ, ਰੱਖ ਲੂ, ਰੱਖ ਲੂ, ਕੋਈ ਚੱਕਰ
ਹੁਣ ਹੋ ਗਈ, ਫੜ ਫੜ ਬੱਕਰੀਆਂ।
ਸੱਤ ਵਿਚਾਲੇ ਖੜ ਕੇ ਗੱਜੂਗਾ, ਕਿੱਧਰ ਕਾਲਾ ਭੱਜੂਗਾ?
ਲਾ ਬਸ ਕੋਈ ਨੀ, ਲੈ ਜਾ, ਕੋਈ ਨਹੀਂ।
ਹਾਂ, ਚੱਲ ਵੀਰੇ, ਕਰਾ ਦੇ ਤੈਨੂੰ ਗੂਗਲ ਕਰਾ ਉਹ ਦੇ ਦੇ, ਗੂਗਲ ਕਰਾ ਦਾ ਮੈਂ, ਕੋਈ ਚੱਕਰ ਵਾਲਾ
ਉਹ ਖਰਚਾ ਪੈਸੇ ਤਾਂ ਦੇ ਦਈਏ। ਲੈ ਆ ਸਾਈ ਆਪਣੀ।
ਦੇ ਦਿੰਦਾ, ਦੇ ਦਿੰਦਾ, ਬਸ ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ।
ਇਹ
ਅੱਛਾ
ਆ ਜਾ ਵੀਰੇ, ਕਰਾ ਲੈ।
ਇਹ ਕਿਹੜਾ ਕੋਈ ਨਵਾਂ ਆਇਆ?
ਸਾਈ ਮੋੜਤੀ ਵੇ ਆਪਾਂ, ਆਓ ਚਲੀਏ।
ਚੱਲ ਆ ਜਾ।
ਚੱਲ ਹੱਕ ਚੱਕ
ਚੱਲ।
ਕਰਦੇ ਖੁਸ਼ ਹੋ ਕੇ।
ਓਏ, ਕਰਾ ਦਾਂਗੇ ਛੋੜ, ਮੈਂ ਆਪੇ ਕਰਾ ਦੂੰ ਛੋੜ। ਕਿਤੇ ਨਹੀਂ ਮੁੰਡਾ ਭੱਜਦਾ, ਨਰਮ ਹੈ ਮੁੰਡਾ।